ਸੋ ਸਾਡੀ ਇੱਕ ਪਾਰਟੀ ਜਿਹੜੀ ਸੀਗੀ, ਉਹ ਸਾਡੇ ਡੀਐਸਪੀ ਸਿਟੀ ਔਰ ਐਸਐਚਓ ਜਿਹੜੇ ਹੈਗੇ ਆ ਲੋਕਲ, ਉਹਨਾਂ ਦੇ ਨਾਲ ਲੈ ਕੇ ਉਹ ਵੈਪਨਸ ਦੀ ਰਿਕਵਰੀ ਲਈ ਜਦੋਂ ਇੱਥੇ ਪਹੁੰਚੇ ਨੇ ਪੀਰ ਟਿੱਬੇ ਦੇ ਬੈਕ ਸਾਈਡ ਦੇ ਉੱਤੇ, ਜਿੱਥੇ ਕਿ ਇਹਨਾਂ ਨੇ ਉਹ ਵੈਪਨ ਵਗੈਰਾ ਦੱਸੇ ਸੀਗੇ ਵੀ ਅਸੀਂ ਇੱਥੇ ਲੁਕਾ ਕੇ ਤੇ ਫਿਰ ਇਸ ਤੋਂ ਅੱਗੇ ਭੱਜੇ ਆ, ਉੱਥੇ ਰਿਕਵਰੀ ਕਰਨ ਲਈ ਆਏ ਤੇ ਉੱਥੇ ਜਿਹੜੇ ਹੈਗੇ ਇਹਨਾਂ ਦੇ ਦੂਸਰੇ ਜਿਹੜੇ ਸਾਥੀ ਸੀਗੇ, ਉਹਨਾਂ ਨੇ ਪੁਲਿਸ ਪਾਰਟੀ ਨੂੰ ਵੇਖ ਕੇ, ਕਿਉਂਕਿ ਉਹ ਵੀ ਵੈਪਨ ਜਿਹੜੇ ਰੱਖੇ ਦੀ, ਕਿਉਂਕਿ ਇੱਥੇ ਜ਼ਿਆਦਾ ਜੰਗਲ ਟਾਈਪ ਸੀਗਾ, ਉਹ ਵੀ ਲੱਭ ਰਹੇ ਸੀ। ਔਰ ਜਦੋਂ ਉਹਨਾਂ ਪੁਲਿਸ ਪਾਰਟੀ ਨੂੰ ਆਉਂਦੇ ਵੇਖਿਆ, ਉਹਨਾਂ ਨੇ ਫਾਇਰਿੰਗ ਕੀਤੀ ਔਰ ਉਸ ਫਾਇਰਿੰਗ ਦੇ ਵਿੱਚ ਜਿਹੜਾ ਹੈਗਾ ਵਾ ਸੈਲਫ ਡਿਫੈਂਸ ਦੇ ਵਿੱਚ ਜਦੋਂ ਪੁਲਿਸ ਨੇ ਰਿਟੈਲੀਏਟ ਕੀਤਾ, ਉਹਦੇ ਵਿੱਚ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜੇ ਇਹ ਦੋਵੇਂ ਜਣੇ ਆ, ਜਸਪ੍ਰੀਤ ਤੇ ਦੂਸਰਾ, ਇਹ ਜਿਹੜੇ ਹੈਗੇ ਮਾਰੇ ਗਏ। ਮੌਕੇ ਤੋਂ ਇੱਕ 30 ਬੋਰ ਦਾ ਪਿਸਟਲ, ਹੋਰ ਜਿਹੜੇ ਹੈਗੇ ਆ ਜਿਹੜੇ ਖਾਲੀ ਖੋਲ ਆ, ਉਹ ਰਿਕਵਰ ਹੋਏ ਆ। ਔਰ ਇਸ ਸਬੰਧ ਦੇ ਵਿੱਚ ਜਿਹੜਾ ਪਰਚਾ 302 ਦੇ ਵਿੱਚ ਮਰਡਰ ਦਾ ਪਰਚਾ ਜਿਹੜਾ ਦਰਜ ਕਰਕੇ ਔਰ 25, 54, 59 ਆਰਮਸ ਐਕਟ, ਉਹਦੇ 'ਚ ਪਰਚਾ ਦਰਜ ਕਰਕੇ ਉਹਦੀ ਸੈਪਰੇਟ ਜਿਹੜੀ ਹੈਗੀ ਇਨਵੈਸਟੀਗੇਸ਼ਨ ਕੀਤੀ ਜਾਊਗੀ। ਔਰ ਜਿਹੜੇ ਸਾਡਾ ਇੱਕ ਮੁਲਾਜ਼ਮ ਆ, ਸੀਨੀਅਰ ਕਾਂਸਟੇਬਲ, ਜਿਹੜਾ ਪੋਸਟਡ ਸੀਗਾ ਇੱਥੇ ਅਬੋਹਰ ਦੇ ਵਿੱਚ, ਉਹਦੇ ਵੀ ਇੱਕ ਜਿਹੜਾ ਹੈਗੀ ਆ ਗੋਲੀ ਲੱਗੀ ਆ ਇਸ ਐਨਕਾਊਂਟਰ ਦੌਰਾਨ ਔਰ ਉਹ ਵੀ ਇੰਜਰਡ ਹੋਇਆ। ਉਹਨੂੰ ਅਸੀਂ ਜਿਹੜਾ ਹੈਗਾ ਟ੍ਰੀਟਮੈਂਟ ਵਾਸਤੇ ਸਿਵਲ ਹਸਪੀਟਲ ਜਿਹੜਾ ਉਹਨੂੰ ਦਾਖਲ ਕਰਵਾਇਆ ਗਿਆ। ਫਰਦਰ ਜਿਹੜੀ ਇਨਵੈਸਟੀਗੇਸ਼ਨ ਇਹਦੇ ਤੇ ਚੱਲ ਰਹੀ ਆ ਔਰ ਬਾਕੀ ਦੇ ਵੀ ਜਿਹੜੇ ਇਸ ਕਤਲ ਦੇ ਵਿੱਚ ਜਿਹੜੇ ਬਾਕੀ ਦੇ ਵੀ ਮੁਲਜ਼ਮ ਨੇ, ਉਹਨਾਂ ਨੂੰ ਅਸੀਂ ਜਲਦ ਜਿਹੜਾ ਹੈਗਾ ਵਾ ਗ੍ਰਿਫਤਾਰ ਕਰ ਲਾਂਗੇ। ਇਹਦੇ 'ਚ ਬਹੁਤ ਵੱਡੀਆਂ ਤੇ ਚੰਗੀਆਂ ਲੀਡਸ ਜਿਹੜੀਆਂ ਹੈਗੀਆਂ ਵਾ, ਉਹ ਫਾਜ਼ਿਲਕਾ ਪੁਲਿਸ ਨੂੰ under the leadership of Gurmeet Singh SSP Fazilka ਜਿਹੜਾ ਹੈਗਾ ਚੰਗੀਆਂ ਲੀਡਸ ਇਹਨਾਂ ਨੂੰ ਮਿਲ ਚੁੱਕੀਆਂ ਔਰ ਉਹ ਜਲਦ ਜਿਹੜੇ ਹੈਗੇ ਆ ਬਾਕੀ ਦੇ ਜਿਹੜੇ ਰਹਿੰਦੇ ਸ਼ੂਟਰ ਆ, ਪਲੱਸ ਜਿਹੜੇ ਵੀ ਇਹਦੇ ਪਿੱਛੇ।